ਪੰਜਾਬ ਭਰ ਵਿੱਚ ਜਿੱਥੇ ਸਕੂਲਾਂ ਦੇ ਜ਼ਬਰਦਸਤ ਰਿਜ਼ਲਟ ਆ ਰਹੇ ਹੈਗੇ ਆ, ਬੱਚੇ ਵੀ ਖੁਸ਼, ਮਾਪੇ ਵੀ ਖੁਸ਼ ਆ ਤੇ ਸਕੂਲ ਅਧਿਆਪਕ ਵੀ ਖੁਸ਼ ਆ, ਪਰ ਦੂਜੇ ਪਾਸੇ GURUHARSAHAI ਦਾ ਇੱਕ ਅਜਿਹਾ ਸਕੂਲ ਜਿਹਨੇ ਅੱਜ ਨਵਾਂ ਚੰਨ ਚਾੜ੍ਹ ਦਿੱਤਾ ਹੈ। ਇੱਕ ਖਬਰ ਤੁਹਾਨੂੰ ਉਹ ਦਿਖਾਉਣ ਲੱਗੇ ਆ। ਇਹ ਨੌਜਵਾਨ ਜਿਹੜਾ ਇੱਥੇ ਪਿਆ ਹੈ, ਅ, GURUHARSAHAI ਦੇ ਨੌਜਵਾਨ ਤੇ GURUHARSAHAI ਦੇ ਇੱਕ ਨਿੱਜੀ ਸਕੂਲ ਦੇ ਵਿੱਚ ਪੜ੍ਹਦਾ ਸੀ ਤੇ ਕੁੱਟ-ਕੁੱਟ ਕੇ ਜਿਹੜਾ ਬੁਰਾ ਹਾਲ ਇਸ ਨੌਜਵਾਨ ਦਾ ਕਰ ਦਿੱਤਾ ਗਿਆ। ਸਕੂਲ ਵੀ ਦੱਸ ਦਿੰਦੇ ਆ ਤੇ ਗੱਲ ਵੀ ਤੁਹਾਨੂੰ ਕਲੀਅਰ ਕਰ ਦਿੰਦੇ ਆ, ਆਖਰਕਾਰ ਇਹਨੂੰ ਕੁੱਟਿਆ ਕਿਉਂ ਗਿਆ, ਕਿਉਂਕਿ ਅੱਜ ਕੱਲ੍ਹ ਗੂਗਲ ਦਾ ਜ਼ਮਾਨਾ ਹੈਗਾ। ਪੂਰੀ ਗੱਲ ਇਹਨਾਂ ਦੇ ਪਹਿਲਾਂ ਪਿਤਾ ਜੀ ਨਾਲ ਗੱਲ ਕਰਦੇ ਆ, ਉਹਨਾਂ ਕੋਲ ਗੱਲਬਾਤ ਸੁਣਦੇ ਆ। ਉਹਨਾਂ ਦਾ ਬੇਟਾ ਹੈ, ਹੋਇਆ ਕੀ ਮੀਤ, ਕੀ ਗੱਲ ਹੋਈ ਹੈ, ਕਿਸ ਸਕੂਲ 'ਚ ਪੜ੍ਹਦਾ ਸੀ, ਕਿਵੇਂ ਹੋਇਆ ਸਭ?
ਮੇਰੇ ਬੱਚੇ ਨਾਲ ਨਾ ਜੀ ਇਹਨਾਂ ਨੇ ਅੱਜ ਐਡਾ ਉਹ ਅ, ਵਿਹਾਰ ਕੀਤਾ ਕਿ ਬੱਚੇ ਨੂੰ ਕੁੱਟ-ਕੁੱਟ ਕੇ ਤੁਹਾਡੇ ਸਾਹਮਣੇ ਹੀ ਹੈ ਕਿੱਡੀਆਂ ਲਾਸ਼ਾਂ। ਹਾਲੇ ਤਾਂ ਇਹ ਘਟ ਗਈਆਂ, ਜੇ ਇੱਕ ਘੰਟਾ ਪਹਿਲਾਂ ਵੇਖਦੇ ਤਾਂ ਬਹੁਤ ਜ਼ਿਆਦਾ ਬੁਰਾ ਹਾਲ ਸੀ। ਪੇਟ ਵਿੱਚ ਲੱਤਾਂ ਮਾਰੀਆਂ। ਮੈਨੂੰ ਤਾਂ ਕਿਸੇ ਗੱਲ ਦਾ ਪਤਾ ਨਹੀਂ ਸੀ, ਬੱਚਾ ਰੂਟੀਨ ਵਿੱਚ ਸਕੂਲ ਆਇਆ ਜੀ ਅਤੇ ਮੈਨੂੰ ਪਿੱਛੋਂ ਕਿਸੇ ਸੱਜਣ ਦਾ ਫੋਨ ਗਿਆ ਕਿ ਤੇਰੇ ਬੱਚੇ ਨੂੰ ਸਕੂਲ ਦੇ ਵਿੱਚ ਕੁੱਟਿਆ ਜਾ ਰਿਹਾ ਅੰਦਰ ਤਾੜ ਕੇ। ਮੈਂ ਜਿਵੇਂ ਹੀ ਉਵੇਂ ਭੱਜਿਆ ਅਤੇ ਮੈਂ ਸਕੂਲ ਆਇਆ। ਪਹਿਲਾਂ ਤਾਂ ਮੈਨੂੰ ਮੇਰੇ ਬੱਚੇ ਦੇ ਕੋਲੇ ਜਾਣ ਨਹੀਂ ਦਿੰਦੇ ਸੀਗੇ। ਮੈਂ ਬੜਾ ਕੋਸ਼ਿਸ਼ ਕੀਤੀ, ਫਿਰ ਮੈਂ ਚਾਰ ਸੱਜਣ ਵੀ ਉੱਥੇ ਬੁਲਾਏ। ਜਦੋਂ ਅਸੀਂ ਅੰਦਰ ਜਾ ਕੇ ਬੱਚੇ ਦਾ ਹਾਲ ਵੇਖਿਆ, ਬੱਚੇ ਨੂੰ ਕੁੱਟ-ਕੁੱਟ ਕੇ ਐਡਾ ਬੁਰਾ ਹਾਲ ਕੀਤਾ, ਨਜਾਇਜ਼ ਕੋਈ ਗੱਲ ਨਹੀਂ। ਮੇਰੇ ਬੱਚੇ ਨੇ ਸਿਰਫ ਇੱਕ ਟੀਚਰ ਇਹਨਾਂ ਦੇ ਸਕੂਲ ਕੋਈ ਹਿਮਾਚਲ ਦਾ ਹੈਗਾ, ਗੁਰੂ ਤੇਗ ਬਹਾਦਰ ਸਕੂਲ ਹੈ ਇਹ, ਪ੍ਰਤਾਪ ਦਾ ਸਕੂਲ ਮਸ਼ਹੂਰ ਹੈ। ਉੱਥੇ ਇੱਕ ਹਿਮਾਚਲ ਪ੍ਰਦੇਸ਼ ਦਾ ਟੀਚਰ ਹੈ। ਉਹ ਟੀਚਰ ਨੂੰ ਇਹਨੇ ਬੱਚੇ ਨੇ ਕਿਹਾ, ਸਰ ਇਸ ਚੀਜ਼ ਦਾ ਆਨਸਰ ਦੋ ਨਹੀਂ ਤਿੰਨ ਤਿੰਨ ਆਉਣਾ, ਮੈਂ ਨੈੱਟ 'ਤੇ ਚੈੱਕ ਕੀਤਾ। ਉਹ ਕਹਿੰਦਾ ਤੈਨੂੰ ਜ਼ਿਆਦਾ ਪਤਾ, ਮੈਂ ਟੀਚਰ ਹਾਂ, ਇਹਦਾ ਆਨਸਰ ਦੋ ਆਉਣਾ। ਬੱਚੇ ਨੇ ਕਿਹਾ ਨਹੀਂ ਸਰ ਤਿੰਨ ਹੀ ਆਉਣਾ, ਮੈਂ ਇਸ ਚੀਜ਼ ਲਈ ਮੈਂ ਇਹਨੂੰ ਗੂਗਲ 'ਤੇ ਸਰਚ ਕੀਤਾ, ਇਹਦਾ ਤਿੰਨ ਹੀ ਆਉਣਾ। ਅਤੇ ਐਵੇਂ ਜਿੱਦਾਂ ਬੱਚੇ ਮੇਰੇ ਨੇ ਕਿਹਾ ਸਰ ਜੇ ਤੁਸੀਂ ਐਵੇਂ ਸਾਡੇ ਨਾਲ ਜਿੱਦੋਗੇ ਮੈਂ ਫਿਰ ਪ੍ਰਿੰਸੀਪਲ ਸਰ ਨੂੰ ਸ਼ਿਕਾਇਤ ਲਾਉਣਾ। ਉਹ ਟੀਚਰ ਇਹਨੂੰ ਪ੍ਰਿੰਸੀਪਲ ਕੋਲੇ ਲੈ ਗਿਆ। ਉੱਥੇ ਜਾਂਦਿਆਂ ਉਹ ਥੋੜ੍ਹਾ ਜਿਹਾ ਆਪਦਾ ਇਮੋਸ਼ਨਲੀ ਹੋ ਕੇ ਉਹਨੇ ਆਪਦੇ ਪ੍ਰਿੰਸੀਪਲ ਨੂੰ ਮਤਲਬ ਬੱਚੇ ਦੇ ਖਿਲਾਫ ਭੜਕਾਤਾ। ਬੱਚੇ ਦੀ ਗਲਤੀ ਕੋਈ ਨਹੀਂ, ਮੰਨੇ ਵੀ ਹੈ ਸਾਰੇ ਸਕੂਲ ਵਾਲੇ। ਅਸੀਂ ਜਦੋਂ ਗਏ ਹਾਂ ਇਕੱਠੇ ਹੋ ਕੇ, ਬਾ ਉਹਨੇ ਇਹਨੂੰ ਕੁੱਟਣਾ ਸ਼ੁਰੂ ਕਰਤਾ ਜੀ, ਜਿਹੜਾ ਪ੍ਰਿੰਸੀਪਲ ਦਾ ਸਕੂਲ ਦੇ ਮਾਲਕ ਦਾ ਬੇਟਾ ਹੈ ਇੰਦਰਜੀਤ ਸਿੰਘ। ਫਿਰ ਉਹਨੇ ਇੰਨਾ ਕੁੱਟਿਆ ਨਾ ਜੀ ਬੱਚੇ ਨੂੰ, ਮਤਲਬ ਬੱਚਾ ਮੇਰਾ ਵਾਲਾਂ ਤੋਂ ਫੜਿਆ, ਪੇਟ ਵਿੱਚ ਲੱਤਾਂ ਮਾਰੀਆਂ। ਆਹ ਵੇਖੋ ਤੁਹਾਡੇ ਸਾਹਮਣੇ ਸਾਰਾ ਹਾਲ ਕੀ ਹੈ। ਬਸ ਮੇਰੀ ਹੁਣ ਮੰਗ ਇਹ ਹੈ ਪ੍ਰਸ਼ਾਸਨ ਕੋਲੋਂ ਵੀ ਇਹਦੇ 'ਤੇ ਪਰਚਾ ਕੱਟ ਕੇ ਅਤੇ ਇਹਨਾਂ ਦੇ ਸਕੂਲ ਦੀ ਮਾਨਤਾ ਰੱਦ ਕੀਤੀ ਜਾਵੇ। ਇਸ ਤੋਂ ਹੋਰ ਘੱਟ ਮੈਨੂੰ ਕੁਛ ਨਹੀਂ ਚਾਹੀਦਾ। ਮੇਰੇ ਬੱਚੇ ਦਾ ਬਹੁਤ ਬੁਰਾ ਹਾਲ ਕੀਤਾ ਜੀ। ਅਤੇ ਇਹ ਸ਼ਿਕਾਇਤ ਸਾਰੇ ਬੱਚਿਆਂ ਦੀ ਹੈ ਸਕੂਲ 'ਚ, ਮਤਲਬ ਐਵੇਂ ਹੀ ਕਰਦੇ ਆ ਜੀ ਹਰ ਬੱਚੇ ਨਾਲ ਇਹ। ਅਤੇ ਅੱਜ ਤਾਂ ਤੁਹਾਡੇ ਸਾਹਮਣੇ ਹੀ ਇਹ ਜੋ ਕਰਤਾ ਜੀ ਇਹਨਾਂ ਨੇ।
ਕੀ ਨਾਮ ਮੁੰਡਿਆ ਤੇਰਾ?
ਅਰਮਾਨ ਸਚਦੇਵਾ।
ਅ, ਕੀ ਗੱਲ ਹੋਈ ਸੀ?
ਕੁਝ ਨਹੀਂ, ਮੈਂ ਤਾਂ ਜੀ ਚਾਰ ਪੰਜ ਦਿਨ ਪਹਿਲਾਂ ਮੈਂ ਇੱਕ ਸਰ ਨੂੰ ਕਿਹਾ ਕਿ ਸਰ ਤੁਸੀਂ ਗਲਤ ਪੜ੍ਹਾਉਂਦੇ ਪਏ ਜੇ, ਅਤੇ ਉਹ ਸਰ ਕਹਿੰਦੇ ਕਿ ਮੇਰੀ ਪਹਿਲਾਂ ਕਿਸੇ ਨੇ ਸ਼ਿਕਾਇਤ ਲਾਈ ਹੈ ਹੈੱਡ ਨੂੰ, ਤੂੰ ਮੇਰੀ ਸ਼ਿਕਾਇਤ ਨਾ ਲਾਵੀਂ, ਮੇਰੀ ਜੋਬ ਦਾ ਸਵਾਲ ਹੈ।
ਅਤੇ ਮੈਂ ਕਿਹਾ ਚਲੋ ਨਹੀਂ ਲਾਉਂਦਾ ਗਾ ਮੈਂ ਸ਼ਿਕਾਇਤ। ਅਤੇ ਅੱਜ ਸੁਬਾਹ ਸੁਬਾਹ ਅਸੀਂ ਗਏ ਸਕੂਲੇ ਜਦੋਂ, ਅਤੇ ਉਸ ਤੋਂ ਬਾਅਦ ਮੈਨੂੰ ਨਾ ਇੱਕ ਪਿਛਲਾ ਗ੍ਰਿਗਨਾਰਡ ਰੀਏਜੈਂਟ, ਇੱਕ ਉਹ ਹੈ ਰੀਏਜੈਂਟ, ਉਹ ਮੈਂ ਸਮਝਣਾ ਸੀਗਾ ਅਤੇ ਉਹ ਕੱਲ੍ਹ ਦਾ ਕੰਮ ਸੀਗਾ, ਮੈਨੂੰ ਨਹੀਂ ਆਉਂਦਾ ਪਿਆ ਸੀ ਅਤੇ ਅਗਲਾ ਕੰਮ ਮੈਂ ਸਮਝ ਨਹੀਂ ਪਾਉਂਦਾ ਸੀ। ਮੈਂ ਸਰ ਨੂੰ ਕਿਹਾ, ਸਰ ਮੈਨੂੰ ਸਮਝਾ ਦਿਓ। ਸਰ ਨੇ ਮਤਲਬ ਮੇਰੀ ਗੱਲ ਇਗਨੋਰ ਕਰਤੀ, ਅਣਦੇਖਾ ਜਿਹਾ ਕਰਤਾ ਅਤੇ ਸਰ ਨੇ ਮੇਰੀ ਗੱਲ ਨਹੀਂ ਸੁਣੀ ਗੀ। ਮੈਂ ਕਿਹਾ, ਸਰ ਤੁਸੀਂ ਨਿਊ ਟੋਪਿਕ ਨਾ ਸ਼ੁਰੂ ਕਰੋ, ਮੈਨੂੰ ਸਮਝਾ ਦਿਓ। ਫਿਰ ਸਰ ਨੇ ਮੇਰੀ ਗੱਲ ਵੱਲ ਧਿਆਨ ਨਹੀਂ ਦਿੱਤਾ ਗਾ। ਸਰ ਆਪਦਾ ਪੜ੍ਹਾਉਣ ਲੱਗ ਪਏ। ਹੁਣ ਜੇ ਬੰਦਾ ਪਿਛਲਾ ਕੰਮ ਨਹੀਂ ਕਰੇਗਾ, ਅਗਲਾ ਸਮਝ ਨਹੀਂ ਆਉਣਾ ਗਾ ਉਹ। ਅਤੇ ਜਦੋਂ ਪਿਛਲਾ ਕੰਮ ਨਹੀਂ ਆਉਂਦਾ ਪਿਆ ਸੀ, ਮੈਨੂੰ ਅਗਲਾ ਵੀ ਨਹੀਂ ਸਮਝ ਆਉਂਦਾ ਪਿਆ ਸੀ। ਮੈਂ ਕਿਹਾ ਮੇਰਾ ਲੋਸ ਹੋ ਜਾਏਗਾ। ਮੇਰੇ ਇੱਕ ਪਿੱਛੇ ਮਤਲਬ ਲੜਕਾ ਸੀਗਾ, ਉਹ ਮਤਲਬ ਜਾਂਦਾ ਟਿਊਸ਼ਨ ਜਾਂਦਾ, ਟਿਊਸ਼ਨ ਕਲਾਸਿਸ ਲੈਂਦਾ ਉਹ। ਅਤੇ ਮੈਂ ਉਹਦੇ ਤੋਂ ਪੁੱਛ ਲਿਆ, ਮੈਂ ਕਿਹਾ ਕਿ ਤੈਨੂੰ ਆਉਂਦਾ? ਉਹ ਕਹਿੰਦਾ ਹਾਂ, ਮੈਨੂੰ ਆਉਂਦਾ। ਮੈਂ ਉਹਦੇ ਜਦੋਂ ਸਮਝਣ ਲੱਗਾ ਅਤੇ ਸਰ ਮੈਨੂੰ ਕਹਿੰਦੇ ਕਿ ਹਾਂ, ਤੂੰ ਪਿੱਛੇ ਕਾਹਤੋਂ ਵੇਖੀ ਜਾਂਦਾ? ਮੈਂ ਕਿਹਾ, ਸਰ ਮੈਂਨੇ ਆਪਕੋ ਕਹਾ ਥਾ ਕਿ ਸਮਝਾ ਦੋ, ਤੋ ਆਪਨੇ ਤਾਂ ਮਨਾ ਕਰ ਦਿਆ। ਅਤੇ ਬਸ ਇੰਨੀ ਕੁ ਗੱਲ ਹੋਈ। ਫਿਰ ਸਰ ਮੇਰੇ ਕੋਲ ਆਏ, ਸਰ ਕਹਿੰਦੇ ਕਿ ਤੈਨੂੰ ਪ੍ਰਿੰਸੀਪਲ ਸਰ ਕੋਲ ਲੈ ਕੇ ਜਾਣਾ। ਮੈਂ ਕਿਹਾ, ਸੋਰੀ ਸਰ, ਮੇਰੇ ਤੋਂ ਗਲਤੀ ਹੋ ਗਈ, ਮੈਂ ਤੁਹਾਡੇ ਤੋਂ ਬਾਅਦ 'ਚੋਂ ਸਮਝ ਲਾਂਗਾ, ਤੁਸੀਂ ਨਿਊ ਨਵਾਂ ਟੋਪਿਕ ਪੜ੍ਹਾ ਦਿਓ, ਮੈਂ ਆਪਣੇ ਆਪ ਕਰ ਲਾਂਗਾ ਕਵਰ ਆਪਦਾ ਸਿਲੇਬਸ। ਅਤੇ ਸਰ ਕਹਿੰਦੇ ਨਹੀਂ, ਮੈਂ ਤਾਂ ਹੁਣ ਤੈਨੂੰ ਪ੍ਰਿੰਸੀਪਲ ਸਰ ਕੋਲ ਲੈ ਕੇ ਜਾਣਾ। ਮੈਂ ਕਿਹਾ ਸਰ ਮੈਂ ਫਿਰ ਤੁਸੀਂ ਪ੍ਰਿੰਸੀਪਲ ਸਰ ਕੋਲ ਲੈ ਕੇ ਜਾਣਾ, ਮੈਂ ਪ੍ਰਿੰਸੀਪਲ ਸਰ ਕੋਲ ਇਹ ਵੀ ਗੱਲ ਖੋਲ੍ਹਾਂਗਾ ਹੀ ਕਿ ਮਤਲਬ ਤੁਸੀਂ ਸਹੀ ਨਹੀਂ ਪੜ੍ਹਾਉਂਦੇ ਹੈਗੇ, ਇੱਕ ਤੁਸੀਂ ਮੇਰਾ ਡਾਊਟ ਨਹੀਂ ਕਲੀਅਰ ਕੀਤਾ ਅਤੇ ਉੱਦਣ ਵਾਲੀ ਗੱਲ ਕਿ ਤੁਸੀਂ ਮੈਨੂੰ ਮਤਲਬ ਕਿਹਾ ਸੀ ਮੇਰਾ ਜੋਬ ਦਾ ਸਵਾਲ ਹੈ। ਅਤੇ ਫਿਰ ਉਸ ਤੋਂ ਬਾਅਦ ਸਰ ਰੋਣ ਲੱਗ ਪਏ। ਜਦੋਂ ਸਰ ਰੋਣ ਲੱਗ ਪਏ, ਉਹ ਇੰਦਰਜੀਤ ਸਰ ਕੋਲ ਗਏ ਅਤੇ ਇੰਦਰਜੀਤ ਸਰ ਕੋਲ ਜਦੋਂ ਗਏ ਤਾਂ ਇੰਦਰਜੀਤ ਸਰ ਨੇ ਮੈਨੂੰ ਆਪਦੇ ਕੋਲ ਬੁਲਾਇਆ। ਮੈਂ ਇੰਦਰਜੀਤ ਸਰ ਕੋਲ ਗਿਆ, ਮੈਂ ਉਹਨਾਂ ਨੂੰ ਮਤਲਬ ਸਾਰਾ ਕੁਝ ਐਵੇਂ ਹੀ ਦੱਸਿਆ ਜਿਵੇਂ ਹੁਣ ਤੁਹਾਨੂੰ ਦੱਸਿਆ। ਅਤੇ ਉਹਨਾਂ ਨੇ ਕਲਾਸ 'ਚੋਂ ਬੱਚੇ ਵੀ ਬੁਲਾਏ ਇੰਦਰਜੀਤ ਸਰ ਨੇ। ਬੱਚੇ ਮਤਲਬ ਸਰ ਨੇ ਉੱਥੇ ਜਾ ਕੇ ਪਤਾ ਕੀ ਕੀਤਾ ਕਸ਼ਮੀਰ ਸਰ ਨੇ? ਕਹਿੰਦੇ ਕਿ ਇਹ ਬੱਚੇ ਨੇ ਮੈਨੂੰ ਥਰੈਟ ਦਿੱਤੀ ਹੈ ਕਿ ਮੈਂ ਤੈਨੂੰ ਬਾਹਰ ਵੇਖ ਲਾਂਗਾ, ਆਪਣੇ ਆਪ ਵੇਖ ਲਾਂਗਾ, ਤੂੰ ਜੋ ਤੂੰ ਹੋਵੇਂਗਾ ਤੂੰ ਆਪਦੇ ਘਰੇ ਹੋਵੇਂਗਾ। ਮੈਂ ਇੰਨੀ ਗੱਲ ਹਾਲਾਂਕਿ ਕੀਤੀ ਵੀ ਨਹੀਂ ਸੀਗੀ। ਬੱਚਿਆਂ ਨੂੰ ਬੁਲਾਇਆ ਅਤੇ ਬੱਚੇ ਕਹਿੰਦੇ ਕਿ ਨਹੀਂ ਸਰ, ਇਹਨੇ ਇੰਨੀ ਗੱਲ ਨਹੀਂ ਕੀਤੀ। ਇੰਦਰਜੀਤ ਸਰ ਨੂੰ ਕਹਿੰਦੇ, ਇੰਦਰਜੀਤ ਸਰ ਨੇ ਉਹ ਬੱਚਿਆਂ ਨੂੰ ਮਤਲਬ ਕਹਿੰਦੇ ਤੁਸੀਂ ਕੋਈ ਨਹੀਂ, ਤੁਸੀਂ ਕਲਾਸ 'ਚ ਵਾਪਿਸ ਚਲੇ ਜਾਓ। ਅਤੇ ਉਹ ਜਦੋਂ ਕਲਾਸ 'ਚ ਵਾਪਿਸ ਗਏ ਤਾਂ ਇੰਦਰਜੀਤ ਸਰ ਨੇ ਕੀ ਕੀਤਾ, ਮੇਰੇ ਆਹ ਵਾਲੇ ਹੱਥ 'ਤੇ ਦੋ ਡੰਡੇ ਮਾਰੇ ਅਤੇ ਆਹ ਵਾਲੇ ਹੱਥ 'ਤੇ ਦੋ ਡੰਡੇ ਮਾਰੇ। ਜਦੋਂ ਉਹਨਾਂ ਨੇ ਦੋ ਡੰਡੇ ਮਾਰ ਲਏ, ਮੈਂ ਸਰ ਨੂੰ ਕਿਹਾ, ਸਰ ਸੋਰੀ ਸਰ, ਮੇਰੇ ਤੋਂ ਗਲਤੀ ਹੋ ਗਈ। ਮੈਂ ਕਸ਼ਮੀਰ ਸਰ ਦੇ ਵੀ ਨੂੰ ਵੀ ਕਿਹਾ ਸੋਰੀ ਅਤੇ ਇੰਦਰਜੀਤ ਸਰ ਨੂੰ ਵੀ ਕਿਹਾ ਸੋਰੀ, ਮੇਰੇ ਤੋਂ ਗਲਤੀ ਹੋ ਗਈ। ਅਤੇ ਇੰਦਰਜੀਤ ਸਰ ਨੂੰ ਪਤਾ ਨਹੀਂ ਕੀ ਹੋਇਆ ਉਹਨਾਂ ਨੂੰ, ਮੈਨੂੰ ਹੁਣ ਕੀ ਪਤਾ। ਅਤੇ ਉਹਨਾਂ ਨੇ ਨਾ ਬੂਹੇ ਬੰਦ ਕਰ ਲਏ ਦੋਵੇਂ ਆਫਿਸ ਦੇ, ਦੋ ਬੂਹੇ ਗੇਟ ਮਤਲਬ ਬੂਹੇ ਸੀਗੇ, ਉਹਨਾਂ ਨੇ ਦੋਵੇਂ ਬੂਹੇ ਬੰਦ ਕਰ ਲਏ ਅਤੇ ਉਹਨਾਂ ਨੇ ਨਾ ਮੈਨੂੰ ਵਾਲਾਂ ਤੋਂ ਫੜ ਲਿਆ। ਮੇਰੇ ਪਹਿਲਾਂ ਢਿੱਡ 'ਚ ਦੋ ਮਤਲਬ ਉਹ ਗੋਡੇ ਮਾਰੇ। ਜਦੋਂ ਦੋ ਗੋਡੇ ਮਾਰ ਕੇ ਫਿਰ ਉਹਨਾਂ ਨੇ ਆਪਦੇ ਬੈਂਚ ਤੋਂ ਫੇਰ ਡੰਡਾ ਚੱਕ ਲਿਆ। ਫਿਰ ਉਹਨਾਂ ਨੇ ਮੇਰੇ ਇੱਥੋਂ ਘੱਟੋ ਘੱਟ ਨਹੀਂ ਤਾਂ ਵੀਹ ਇੱਕੀ ਡੰਡੇ ਮਾਰੇ, ਤਿੰਨ ਚਾਰ ਡੰਡੇ ਥੱਲੇ ਮਾਰੇ। ਮੈਂ ਉਹਨਾਂ ਨੂੰ ਕਹੀ ਗਿਆ ਰੁਕ ਜਾਓ, ਪਰ ਉਹ ਨਹੀਂ ਰੁਕੇ। ਫਿਰ ਉਸ ਤੋਂ ਬਾਅਦ ਟੀਚਰਸ ਭੱਜ ਕੇ ਆਏ ਜਦੋਂ ਉਹਨਾਂ ਨੇ ਆਵਾਜ਼ ਸੁਣੀ। ਜਦੋਂ ਭੱਜ ਕੇ ਆਏ ਅਤੇ ਫਿਰ ਉਹਨਾਂ ਨੇ ਜਦੋਂ ਮੈਨੂੰ ਛੁਡਾਇਆ ਤਾਂ ਉਹਨਾਂ ਨੇ ਵੀ ਬੂਹਾ ਲਾ ਤਾ ਅਤੇ ਮੈਂ ਮਸਾਂ ਮਤਲਬ ਬੂਹਾ ਖੋਲ੍ਹ ਕੇ ਅਤੇ ਮੈਂ ਬਾਹਰ ਚਲਾ ਗਿਆ। ਮੇਰੇ ਤੋਂ ਮਤਲਬ ਹਾਲਾਂਕਿ ਬਾਹਰ ਜਾਇਆ ਵੀ ਨਹੀਂ ਜਾਂਦਾ ਸੀ, ਫਿਰ ਵੀ ਮੈਂ ਬਚਣਾ ਸੀਗਾ, ਨਹੀਂ ਉਹਨਾਂ ਦਾ ਕੀ ਪਤਾ ਮੇਰੇ ਸਿਰ 'ਚ ਕੁਝ ਮਾਰ ਦਿੰਦੇ। ਮੈਂ ਜਦੋਂ ਹਾਲਾਂਕਿ ਬਾਹਰ ਗਿਆ, ਮੈਂ ਇੱਕ ਲੱਤ 'ਤੇ ਗਿਆ, ਮੇਰੀ ਇੱਕ ਲੱਤ 'ਤੇ ਵੀ ਮਾਰਿਆ ਸੀਗਾ ਉਹਨਾਂ ਨੇ। ਮੈਂ ਬਾਹਰ ਗਿਆ, ਮੈਂ ਭੱਜ ਕੇ ਗਿਆ ਗੋਪਾਲੇ ਅੰਕਲ ਕੋਲ ਅਤੇ ਜਦੋਂ ਮੈਂ ਉਹਨਾਂ ਕੋਲ ਗਿਆ, ਫਿਰ ਉਹਨਾਂ ਕੋਲ ਮੈਂ ਕਿਹਾ ਵੀ ਪਾਪਾ ਨੂੰ ਫੋਨ ਕਰ ਦਿਓ ਤੁਸੀਂ, ਮੈਨੂੰ ਲੈ ਜਾਣਗੇ, ਮੇਰੇ ਬਹੁਤ ਦਰਦ ਹੋਈ ਜਾਂਦੀ ਹੈ। ਅਤੇ ਫਿਰ ਇਹ ਸਾਰੇ ਟੀਚਰ ਮੇਰੇ ਕੋਲ ਆਏ ਭੱਜ ਕੇ ਅਤੇ ਮੈਨੂੰ ਕਹਿੰਦੇ ਕਿ ਤੁਸ ਤੂੰ ਕੁਝ ਨਹੀਂ ਕਰਨਾ। ਇਹ ਮੈਨੂੰ ਉੱਥੋਂ ਖਿੱਚ ਕੇ ਨਾ, ਮਤਲਬ ਚੱਕ ਕੇ ਅਤੇ ਸਕੂਲ 'ਚ ਵਾਪਿਸ ਲਿਆਏ। ਇਹਨਾਂ ਨੇ ਫਿਰ ਮੈਨੂੰ ਉੱਥੇ ਟੋਰਚਰ ਕੀਤਾ, ਕਹਿੰਦੇ ਕਿ ਨਹੀਂ, ਤੂੰ ਸਾਡੀ ਇਹ ਮਤਲਬ ਤੂੰ ਕੁਝ ਨਹੀਂ ਕਰਨਾ ਗਾ, ਤੂੰ ਕੁਝ ਵੀ ਨਹੀਂ ਕਰਨਾ, ਤੇਰੇ ਕੁਝ ਵੀ ਨਹੀਂ ਹੋਇਆ ਗਾ ਅਤੇ ਤੂੰ ਇਹ ਤੂੰ ਆਪ ਮਾਰੀਆਂ ਨੇ ਇਹ। ਮੈਂ ਕਿਹਾ ਮੈਂ ਇਹ ਆਪ ਨਹੀਂ ਕੀਤਾ ਗਾ ਸਾਰਾ ਕੁਝ।
ਹੁਣ ਮੰਗ ਕੀ ਤੇਰੀ?
ਮੇਰੀ ਮੰਗ ਜੋ ਪਾਪਾ ਦੀ ਮੰਗ ਆ, ਉਹ ਮੇਰੀ ਮੰਗ ਹੈ ਕਿ ਇੰਦਰਜੀਤ ਸਰ ਨੂੰ ਮਤਲਬ ਰੈਸਟੀਗੇਟ ਇੱਕ ਹਿਸਾਬ ਦਾ ਮਤਲਬ ਰੈਸਟੀਗੇਟ ਕੀਤਾ ਜਾਵੇ, ਸਕੂਲ ਬੰਦ ਕੀਤਾ ਜਾਵੇ, ਕਿਉਂਕਿ ਇਹ ਸਕੂਲ 'ਚ ਪੜ੍ਹਾਈ ਨਹੀਂ ਹੈਗੀ ਗੀ, ਮੈਂ ਇਹ ਵੀ ਮੰਨਦਾ।
ਸਤਪਾਲ ਜੀ, ਇਹਨਾਂ ਨੇ ਸਾਨੂੰ ਤੇ ਮੈਂ ਗਿਆ ਤਾਂ ਮੈਂ ਤਾਂ ਜਾ ਕੇ ਬੱਚੇ ਨੂੰ ਇੱਕ ਵਾਰੀ ਆਪਦੇ ਵੇਖਣ ਹੀ ਗਿਆ ਨਾ, ਕਿਉਂ ਇਹਨਾਂ ਨੇ, ਪ੍ਰਤਾਪ ਸਿੰਘ ਦੀ ਵਾਈਫ ਨੇ, ਮੈਡਮ, ਮੈਂ ਉਹਨਾਂ ਦਾ ਨਾਂ ਨਹੀਂ ਜਾਣਦਾ, ਉਹਨਾਂ ਨੇ ਮੈਨੂੰ ਧਮਕੀ ਤੱਕ ਵੀ ਦਿੱਤੀ ਕਿ ਜੇ ਤੂੰ ਕੋਈ ਕਾਨੂੰਨੀ ਕਾਰਵਾਈ ਕਰਨ ਲਈ ਗਿਆ ਜਾਂ ਮੈਨੂੰ ਕਹਿੰਦੇ ਅਸੀਂ ਰਾਜੀਨਾਮਾ ਕਰ ਲੈ ਇੱਥੇ ਹੀ, ਕੋਈ ਗੱਲ ਨਹੀਂ, ਬੱਚਾ ਸਾਡਾ ਵੀ ਬੱਚਾ ਹੀ ਹੈ ਜਿਹਨੇ ਮਾਰਿਆ। ਮੈਂ ਕਿਹਾ ਜੀ ਇੰਨਾ ਥੋੜ੍ਹੀ ਮਾਰਨਾ, ਇੰਨਾ ਬੁਰਾ ਹਾਲ ਥੋੜ੍ਹੀ ਕਰਨਾ। ਅਤੇ ਮੈਨੂੰ ਕਹਿੰਦੇ ਕਿ ਕੋਈ ਗੱਲ ਨਹੀਂ, ਜੇ ਤੂੰ ਜਾਏਗਾ ਤਾਂ ਤੇਰਾ ਕੁਛ ਨਹੀਂ ਵੱਟਿਆ ਜਾਣਾ ਕਿਤੇ, ਅਸੀਂ ਸਾ- ਸਾਡੇ ਕੋਲੇ ਸਭ ਕੁਛ ਹੈਗਾ, ਅਸੀਂ ਫਾਈਨੈਂਸ਼ੀਅਲੀ ਵੀ ਹਾਂ, ਇਹ ਵੀ ਹਾਂ, ਅਤੇ ਤੂੰ ਜਿੱਥੇ ਮਰਜ਼ੀ ਭੱਜ ਲੈ। ਮੈਂ ਇਹ ਗੁਹਾਰ ਲਾਉਣਾ ਪ੍ਰਸ਼ਾਸਨ ਅੱਗੇ ਵੀ ਇਹਨਾਂ 'ਤੇ ਬਣਦੀ ਕਾਰਵਾਈ ਕੀਤੀ ਜਾਵੇ ਅਤੇ ਮੈਨੂੰ ਇਨਸਾਫ ਦਵਾਇਆ ਜਾਵੇ।
ਬਿਲਕੁਲ ਜੀ, ਪਰਿਵਾਰ ਜਿਹੜਾ ਹੈ ਇਨਸਾਫ ਦੀ ਮੰਗ ਕਰ ਰਿਹਾ। ਹਾਲਾਤ ਦੇਖ ਲੈ, ਅ, ਜ਼ਬਾਨੀ ਦੋਨਾਂ ਪਿਓ ਪੁੱਤਾਂ ਦੇ ਵੀ ਸੁਣ ਲਿਆ ਹੋਇਆ ਕੀ ਤੇ ਅੱਗੇ ਕੀ ਹੋਣਾ ਹੈ। ਉਹ ਕਾਰਵਾਈ ਪੁਲਿਸ ਦੀ ਹੈਗੀ ਹੈ ਜਾਂ ਡਾਕਟਰਾਂ ਦੀ ਟੀਮ ਨੇ ਆਪਦੇ ਤਰੀਕੇ ਨਾਲ ਜਿਹੜਾ ਹੈਗਾ ਐਮ ਐਲ ਆਰ ਕੱਟ ਕੇ ਦੇ ਦੇਣੀ ਹੈ। ਪਰ ਜੇਕਰ ਤੁਸੀਂ ਵੀ ਆਪਦੇ ਬੱਚੇ ਸਕੂਲਾਂ ਦੇ ਵਿੱਚ ਭੇਜਦੇ ਹੋ, ਹਾਲਾਤ ਹੁੰਦੇ ਆ, ਕੋਈ ਵੀ ਮਾਂ-ਬਾਪ ਆਪਦੇ ਬੱਚੇ ਨੂੰ ਪਈ ਹੋਈ ਕੁੱਟ ਸਹਿਣ ਨਹੀਂ ਕਰੇਗਾ। ਆਪਣੀ ਰਾਏ ਜਿਹੜੀ ਆ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ।
ਸੋ ਇਹ ਇਨਸੀਡੈਂਟ ਕਿਸ ਤਰੀਕੇ ਹੋਇਆ, we have no knowledge about this. ਇਹ ਸਾਡੇ ਇੰਸਟੀਟਿਊਸ਼ਨ ਦੇ ਵਿੱਚ ਨਹੀਂ ਹੋਇਆ। ਇਹ ਉਹ ਬੱਚੇ ਦੇ ਪੇਰੈਂਟਸ ਨੇ ਆਪਣੀ ਰੰਜਿਸ਼ ਨਿਕਾਲਣ ਦੇ ਨਾਲ ਜਾਂ ਕਿਸੇ ਪਰਸਨਲ ਰੰਜਿਸ਼ ਕਰਕੇ ਕੀਤਾ, ਤੇ ਅਸੀਂ ਉਹਦੇ ਬਾਰੇ ਕੋਈ ਕੰਕਰੀਟ ਸਟੇਟਮੈਂਟ ਨਹੀਂ ਦੇ ਸਕਦੇ। ਸਾਡੀ ਇੰਸਟੀਟਿਊਸ਼ਨ ਦੇ ਵਿੱਚ ਇਹੋ ਜਿਹਾ ਕੋਈ ਇਨਸੀਡੈਂਟ ਰਿਪੋਰਟ ਨਹੀਂ ਹੋਇਆ। ਜੋ ਹੋਇਆ ਮੈਂ ਤੁਹਾਨੂੰ ਬਿਆਨ ਕਰ ਚੁੱਕਿਆ।
ਸਟਾਫ ਬੱਚੇ ਨੂੰ ਬਾਹਰੋਂ ਲੈ ਕੇ ਆਇਆ ਤੇ ਜਿੱਥੇ ਉਹਦੇ ਮਾਰਕਸ ਨੇ ਡੰਡੇ ਨਾਲ ਬਾਈਟ, ਮਤਲਬ ਕੁੱਟ ਮਾਰਦੇ, ਉੱਥੇ ਬੀਟਾਡੀਨ ਲਗਾਈ ਸਟਾਫ ਨੇ।
ਨਹੀਂ ਜੀ, ਇਹੋ ਜਿਹਾ ਕੋਈ ਇਨਸੀਡੈਂਟ ਨਹੀਂ ਹੋਇਆ। ਬੱਚਾ ਜਦੋਂ ਆਇਆ, ਆਪਦੇ ਪੇਰੈਂਟਸ ਦੇ ਨਾਲ ਆਇਆ, ਤੇ ਉਸ ਤੋਂ ਬਾਅਦ ਦੇ ਵਿੱਚ ਇਹਦੇ ਮਾਰਕਸ ਸੀਗੇ ਤੇ ਵੀ ਵਰ ਸਰਪ੍ਰਾਈਜ਼ ਕਿ ਇਹ ਮਾਰਕਸ ਇਹਦੇ ਕਿਉਂ ਹੈਗੇ ਨੇ, what has happened, ਕਿਉਂਕਿ ਇਹੋ ਜਿਹਾ ਇਨਸੀਡੈਂਟ ਸਾਡੇ ਸਕੂਲ ਦੇ ਵਿੱਚ ਨਹੀਂ ਹੋਇਆ।
ਉਹ ਸਿੱਧੇ।